ਗੱਲਬਾਤ ਜੀ ਕੁਛ ਨਹੀਂ ਹੋਈ, ਮੁੰਡੇ ਨਾਲ ਹੀ ਬਸ ਆਪਸ ਵਿੱਚ ਹੀ ਲੱਗ ਗਈ ਉਹਦੇ ਨਾਲ ਕੁਛ ਝਗੜਾ ਝੁਗੜਾ ਕਰਨ ਮਾੜਾ ਮੋਟਾ ਇੱਧਰ ਉੱਧਰ, ਬਸ ਕਹਿੰਦੀ ਮੈਂ ਤੇਰੇ ਰਹਿਣਾ ਨਹੀਂ ਹੈਗਾ।
ਹੁਣ ਇਹਨਾਂ ਨੇ ਸਾਰਾ ਹੀ ਹਿੰਮਤ ਕਰਕੇ ਪਹਿਲਾਂ ਤਾਂ ਚਲੋ ਇਹਨਾਂ ਗੌਰ ਨਹੀਂ ਕੀਤੀ ਵੀ ਜਿਹੜਾ ਸੀਗਾ ਵੀ ਇੱਕਣ ਫਰਾਡ ਵਾਲੇ ਬੰਦੇ ਨੂੰ ਪੈਸਾ ਲਾਉਣਾ ਨਹੀਂ ਸੀ ਚਾਹੀਦਾ।
punjab ਭਰ ਵਿੱਚ ਵਿਦੇਸ਼ ਭੇਜਣ ਦੇ ਨਾਂ ਦੇ ਉੱਪਰ ਰੋਜ਼ਾਨਾ ਠੱਗੀਆਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਵਿੱਚ ਏਜੰਟਾਂ ਦੁਆਰਾ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾਂਦਾ ਜਾਂ ਫਿਰ ਕਈ ਮਾਮਲਿਆਂ ਦੇ ਵਿੱਚ ਕੁੜੀਆਂ ਵਿਆਹ ਤੇ ਖਰਚ ਕਰਵਾ ਬਾਹਰ ਜਾ ਕੇ ਮੁੰਡੇ ਨੂੰ ਨਹੀਂ ਪੁੱਛਦੀਆਂ। ਤੇ ਅਜਿਹਾ ਹੀ ਇੱਕ ਮਾਮਲਾ ਲੁਧਿਆਣਾ ਦੇ ਪਿੰਡ ਢੈਪਈ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਤਾ ਨੇ ਆਪਣੇ ਬੇਟੇ ਦੇ ਚੰਗੇ ਭਵਿੱਖ ਦੀ ਆਸ ਵਿੱਚ ਕੈਨੇਡਾ ਗਈ ਕੁੜੀ ਦੀ ਪੜ੍ਹਾਈ ਉੱਪਰ ਲਗਭਗ ਪੰਤਾਲੀ ਲੱਖ ਰੁਪਏ ਖਰਚ ਕੀਤੇ। ਵਿਆਹ ਡੇਢ ਮਹੀਨੇ ਮਗਰੋਂ ਲੜਕੀ ਕੈਨੇਡਾ ਚਲੀ ਗਈ ਅਤੇ ਤਕਰੀਬਨ ਚਾਰ ਮਹੀਨੇ ਬਾਅਦ ਮੁੰਡੇ ਨੂੰ ਵੀ ਬੁਲਾਇਆ, ਪਰ ਉੱਥੇ ਜਾ ਕੇ ਮੁੰਡੇ ਨਾਲ ਨਹੀਂ ਰਹੀ ਅਤੇ ਤਲਾਕ ਦਾ ਕੇਸ ਲਗਾ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਹੁਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪਰ ਮਾਮਲਾ ਹੱਲ ਨਾ ਹੋਣ ਦੀ ਸੂਰਤ ਵਿੱਚ ਥਾਣੇ ਵਿੱਚ ਮਾਮਲਾ ਦਰਜ ਕਰਵਾਇਆ, ਜਿੱਥੇ ਜਾਂਚ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਹੈ। ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਉੱਥੇ ਹੀ ਮੁੰਡੇ ਦੀ ਮਾਂ ਦੀਆਂ ਅੱਖਾਂ ਦੇ ਵਿੱਚੋਂ ਅੱਜ ਵੀ ਹੰਝੂ ਨਹੀਂ ਰੁਕ ਰਹੇ, ਜਿਸ ਨੇ ਕਿਹਾ ਕਿ ਵਿਆਹ ਤੋਂ ਤਕਰੀਬਨ ਇੱਕ ਮਹੀਨੇ ਬਾਅਦ ਕੁੜੀ ਵਿਦੇਸ਼ ਚਲੀ ਗਈ ਸੀ ਅਤੇ ਵੀਹ ਦਿਨ ਦੇ ਕਰੀਬ ਉਹ ਉਹਨਾਂ ਦੇ ਕੋਲ ਰਹੀ ਸੀ, ਜਿਸ ਦੌਰਾਨ ਮੁੰਡਾ ਅਤੇ ਕੁੜੀ ਚੰਡੀਗੜ੍ਹ ਘੁੰਮਣ ਲਈ ਵੀ ਗਈ ਸੀ। ਉਹਨਾਂ ਨੇ ਕਿਹਾ ਕਿ ਵਿਦੇਸ਼ ਜਾ ਕੇ ਫੋਨ ਕਰਦੀ ਸੀ ਲੜਕੀ, ਪਰ ਮੁੰਡੇ ਦੇ ਜਾਣ ਤੋਂ ਬਾਅਦ ਉਸਨੇ ਸਾਡਾ ਫੋਨ ਵੀ ਨਹੀਂ ਚੁੱਕਿਆ ਅਤੇ ਮੁੰਡੇ ਦਾ ਨੰਬਰ ਵੀ ਬਲੌਕ ਕਰ ਦਿੱਤਾ ਅਤੇ ਤਲਾਕ ਦਾ ਕੇਸ ਲਗਾ ਦਿੱਤਾ। ਉਹਨਾਂ ਨੇ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉੱਥੇ ਹੀ ਮੁੰਡੇ ਦੇ ਪਿਤਾ ਅਤੇ ਮੁੰਡੇ ਦੇ ਚਾਚੇ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਜ਼ਮੀਨ ਗਹਿਣੇ ਧਰ ਕੇ ਪੰਤਾਲੀ ਲੱਖ ਰੁਪਏ ਕੁੜੀ ਉੱਪਰ ਖਰਚ ਕੀਤੇ ਸੀ, ਪਰ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਕੁੜੀ ਨੇ ਪਹਿਲਾਂ ਵੀ ਕਿਸੇ ਨਾਲ ਠੱਗੀ ਕੀਤੀ ਸੀ, ਜਿਸ ਨੂੰ ਉਹਨਾਂ ਵੱਲੋਂ ਦਿੱਤੇ ਗਏ ਪੈਸਿਆਂ ਦੇ ਰਾਜੀਨਾਮਾ ਕੀਤਾ ਸੀ। ਉਹਨਾਂ ਨੇ ਕਿਹਾ ਕਿ ਮੁੰਡੇ ਨੂੰ ਬੁਲਾਉਣ ਤੋਂ ਬਾਅਦ ਉਸ ਦਾ ਫੋਨ ਵੀ ਨਹੀਂ ਨਹੀਂ ਚੁੱਕਿਆ, ਉਹਨਾਂ ਦਾ ਨੰਬਰ ਵੀ ਬਲੌਕ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਖੀਰ ਵਿੱਚ ਉਹਨਾਂ ਪੁਲਿਸ ਨੂੰ ਕੰਪਲੇਂਟ ਕੀਤੀ, ਜਿੱਥੇ ਮਾਮਲਾ ਦਰਜ ਹੋ ਚੁੱਕਾ ਹੈ ਅਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਤੋਂ ਬਾਅਦ ਹੀ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਪੰਤਾਲੀ ਲੱਖ ਰੁਪਏ ਦੀ ਠੱਗੀ ਨੂੰ ਲੈ ਕੇ ਪੀੜਤ ਪਰਿਵਾਰ ਵੱਲੋਂ ਕੰਪਲੇਂਟ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਜਸਵਿੰਦਰ ਕੌਰ ਹਾਂ, ਬੇਟੇ ਦੀ ਮਾਤਾ ਵਾ।
ਅੱਛਾ ਮਾਤਾ ਜੀ, ਕੀ ਗੱਲਬਾਤ ਹੋਈ ਸੀ, ਕਦੋਂ ਵਿਆਹ ਹੋਇਆ ਸੀਗਾ?
ਵਿਆਹ ਹੋਇਆ ਸੀ ਜੀ ਉਹਦਾ ਦੋ ਹਜ਼ਾਰ ਤੇਈ 'ਚ।
ਅੱਛਾ ਜੀ।
ਨੌ ਨੌ ਤਰੀਕ ਅੱਠਵਾਂ ਮਹੀਨਾ।
ਅੱਛਾ ਜੀ, ਤੇ ਉਸ ਤੋਂ ਬਾਅਦ ਵਿੱਚ ਫਿਰ ਕੀ ਗੱਲਬਾਤ ਹੋਈ? ਵੀ ਕੁੜੀ ਇੱਥੇ ਰਹੀ ਤੁਹਾਡੇ ਕੋਲੇ?
ਸਾਡੇ ਕੋਲ ਜੀ ਬਸ ਉਹੀ ਇੱਕ ਮਹੀਨੇ ਮਹੀਨੇ ਦੇ ਵਿੱਚ ਛੁੱਟੀ ਲੈ ਕੇ ਆਈ ਸੀ, ਪਹਿਲੇ ਉੱਥੇ ਰਹੀ, ਉਹ ਤੋਂ ਬਾਅਦ ਵਿਆਹ ਦੀ ਡੇਟ ਰੱਖੀ ਹੋਈ ਸੀਗੀ।
ਅੱਛਾ ਜੀ।
ਅਤੇ ਉਹ ਵਿਆਹ ਹੋਏ ਤੋਂ ਬਾਅਦ ਫਿਰ ਹਫ਼ਤਾ ਖੰਡ ਉਹਨਾਂ ਕੋਲ ਰਹੀ, ਉਦੋਂ ਬਾਅਦ ਸਾਡੇ ਕੋਲ ਰਹੀ ਦਾ ਜਾਣੀ ਦਸ ਦਸ ਦਿਨ ਪੰਦਰਾਂ ਦਿਨ।
ਅੱਛਾ ਜੀ। ਅੱਛਾ ਜੀ।
ਫਿਰ ਬਾਹਰ ਮੁੰਡਾ ਘੁਮਾ ਕੇ ਵੀ ਲੈ ਆਇਆ, ਚੰਡੀਗੜ੍ਹ ਵੀ ਗਏ, ਸਾਰੇ ਗਏ ਆ।
ਅੱਛਾ ਜੀ।
ਅਤੇ ਉਦੋਂ ਬਾਅਦ ਫਿਰ ਉਹ ਇਕੱਤੀ ਤਰੀਕ ਨੂੰ ਵਾਪਸੀ ਹੋ ਗਈ ਸੀ ਉਹਦੀ ਉਸੇ ਮਹੀਨੇ 'ਚ।
ਅੱਛਾ ਜੀ। ਮਾਤਾ ਜੀ, ਜਦੋਂ ਮੁੰਡੇ ਨੂੰ ਬਾਹਰ ਸੱਦਿਆ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਜੀ ਕੁਛ ਨਹੀਂ ਹੋਈ, ਮੁੰਡੇ ਨਾਲ ਹੀ ਬਸ ਆਪਸ ਵਿੱਚ ਹੀ ਲੱਗ ਗਈ ਉਹਦੇ ਨਾਲ ਕੁਛ ਝਗੜਾ ਝੁਗੜਾ ਕਰਨ ਮਾੜਾ ਮੋਟਾ ਇੱਧਰ ਉੱਧਰ, ਬਸ ਕਹਿੰਦੀ ਮੈਂ ਤੇਰੇ ਰਹਿਣਾ ਨਹੀਂ ਹੈਗਾ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਪਹਿਲਾਂ ਇਦਾਂ ਪਤਾ ਸੀਗਾ ਵੀ ਕੁਛ?
ਅਸੀਂ ਜੀ ਇਨਸਾਫ ਮੰਗਦੇ ਹਾਂ। ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਭਰੋਸੇ 'ਤੇ ਕਰਤਾ ਵੀ ਚਲੋ ਪੱਕਾ ਵਿਆਹ ਕੀਤਾ ਵਾ, ਵੀ ਬੇਟਾ ਚਲਿਆ ਗਿਆ, ਗਏ ਤੋਂ ਬਾਅਦ ਆਹ ਕੁਛ ਹੋਣ ਲੱਗ ਗਿਆ ਸਾਡੇ ਨਾਲ।
ਹਾਂਜੀ। ਲੱਗਦਾ ਕਿ ਸਭ ਕੁਝ ਹੀ ਉੱਜੜ ਗਿਆ, ਨੂੰਹ ਵੀ ਗਈ ਤੇ ਪੈਸਾ ਵੀ।
ਹਾਂਜੀ।
ਕਹਿੰਦੇ ਕਰਜ਼ਾ ਵੀ ਚੱਕਿਆ ਹੋਇਆ ਬਹੁਤ।
ਹਾਂਜੀ।
ਹਾਂਜੀ ਹਾਂਜੀ।
ਮੁੰਡੇ ਨਾਲ ਗੱਲ ਗੁੱਲ ਹੁੰਦੀ ਹੈ ਜੀ? ਮੁੰਡਾ ਠੀਕ ਆ?
ਗੱਲ ਹੁੰਦੀ ਹੈ ਮਾਤਾ ਮੁੰਡੇ ਨਾਲ?
ਕੋਈ ਚੱਕਰ।
ਹਾਂਜੀ, ਕਦੇ ਕਦੇ ਹੋ ਜਾਂਦੀ ਆ।
ਲੱਗਦਾ ਕਿ ਮਤਲਬ ਇਹ ਬ- ਵੱਡਾ।
ਉਹ ਵੀ ਦੁਖੀ ਹੈ, ਮੁੰਡਾ ਵੀ ਪਰੇਸ਼ਾਨ ਹੋਣਾ।
ਹਾਂਜੀ ਹਾਂਜੀ, ਉਹ ਤਾਂ ਫਿਰ ਹੁਣ ਜ਼ਿਆਦਾ।
ਹਾਂਜੀ ਹਾਂਜੀ।
ਕੰਮ ਕਾਰ ਥੋੜਾ ਲੱਗਿਆ ਕਿ ਨਹੀਂ ਹਜੇ? ਉਹ ਕੰਮ ਕਾਰ ਕਰਦਾ,
ਨਹੀਂ ਜੀ, ਕਦੇ ਮਿਲ ਜਾਂਦਾ, ਕਦੇ ਨਹੀਂ ਮਿਲਦੀ ਦਿਹਾੜੀ।
ਦਿਹਾੜੀ ਕਰਦਾ। ਤੇ ਬੜਾ ਚਾਵਾਂ ਨਾਲ ਤੁਸੀਂ ਲਾਡਾਂ ਨਾਲ ਵਿਆਹ ਕੀਤਾ ਹੋਣਾ।
ਹਾਂਜੀ ਹਾਂਜੀ। ਸਾਰਾ ਕੁਛ ਅਸੀਂ ਆਪਦੇ ਘਰੇ, ਸਾਰਾ ਪ੍ਰੋਗਰਾਮ ਜੋ ਕੀਤਾ, ਵਿਆਹ ਦਾ ਖਰਚਾ ਕੀਤਾ, ਸਾਰਾ ਆਪਦੇ ਘਰੇ ਕੀਤਾ ਸਾਰਾ ਕੁਛ, ਉਹਨਾਂ ਤੋਂ ਕੁਛ ਵੀ ਨਹੀਂ ਸੀ ਕਰਾਇਆ ਅਸੀਂ।
ਪਾਰਟੀ ਇੱਥੇ ਹੀ ਕਰੀ ਆ ਸਾਰੀ।
ਲੱਗਦਾ ਕਿ ਸਿਰ ਤੇ ਕਰਜ਼ਾ ਵੀ ਵੱਡਾ ਚੜ ਗਿਆ।
ਹਾਂਜੀ ਹਾਂਜੀ।
ਕੋਈ ਸ਼ਾਰਟ ਕਰ ਲਾ ਮਾਤਾ ਦੇ, ਮਾਤਾ ਤਾਂ ਇਨਸਾਫ ਮੰਗਦੀ ਮਾਰੇ। ਮਾਤਾ ਅੱਖਾਂ ਉੱਖਾਂ ਪੁੰਝ ਲਓ, ਕੋਈ ਗੱਲ ਨਹੀਂ। ਸਰ, ਕੀ ਨਾਮ ਹੈ ਜੀ?
ਦਲਵਾਰਾ ਸਿੰਘ।
ਅੱਛਾ, ਕੀ ਲੱਗਦੇ ਨੇ ਤੁਹਾਡੇ ਜਿਹੜੇ ਬਾਹਰ ਗਏ ਨੇ?
ਮੇਰੇ ਭ- ਉਹ ਭਤੀ ਪੋਤਾ ਵਾ।
ਅੱਛਾ ਜੀ।
ਉਹ ਆ ਪੋਤਾ, ਇਹ ਆ ਮੁੰ- ਭਤੀਜੇ, ਵੱਡੇ ਭਾਈ ਦੇ ਮੁੰਡੇ ਨੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹੁਣ ਇਹਨਾਂ ਨੇ ਸਾਰਾ ਹੀ ਹਿੰਮਤ ਕਰਕੇ, ਪਹਿਲਾਂ ਤਾਂ ਚਲੋ ਇਹਨਾਂ ਗੌਰ ਨਹੀਂ ਕੀਤੀ ਵੀ ਜਿਹੜਾ ਸੀਗਾ ਵੀ ਇੱਕਣ ਫਰਾਡ ਵਾਲੇ ਬੰਦੇ ਨੂੰ ਪੈਸਾ ਲਾਉਣਾ ਨਹੀਂ ਸੀ ਚਾਹੀਦਾ।
ਅੱਛਾ ਜੀ।
ਜਿਹਨੇ ਪਹਿਲਾਂ ਕਿਸੇ ਨੂੰ ਮੋੜ ਰਿਹਾ ਪੈਸਾ, ਉਹ ਬੰਦਾ ਆਪਣੇ ਨਾਲ ਵੀ ਪੂਰਾ ਉਤਰਨ ਵਾਲੀ ਕਹਾਣੀ ਹੈ ਨਹੀਂ ਸੀ।
ਅੱਛਾ ਜੀ।
ਉਹ ਕਰਦੇ ਫਰਾਡ।
ਅੱਛਾ ਜੀ।
ਪਹਿਲਾਂ ਅਗਲਿਆਂ ਤੋਂ ਲੈ ਲਏ, ਫਿਰ ਸਾਤੋਂ ਲੈ ਲਏ, ਹੁਣ ਤੀਜਾ ਬੰਦਾ ਹੋਰ ਭਾਲ ਲਿਆ ਉਹਨਾਂ ਨੇ।
ਅੱਛਾ ਜੀ। ਅੱਛਾ ਜੀ।
ਉਹਦੇ ਜ਼ਰੀਏ ਹੁਣ ਸਾਰਿਆਂ ਨੂੰ ਹੈਰਾਨ ਕਰਨ ਤੇ ਹੀ ਆ। ਇਹਨਾਂ ਨੂੰ ਇਨਸਾਫ ਜਾਣੀ ਸਹੀ ਮਿਲਣਾ ਚਾਹੀਦਾ, ਬਸ ਗੱਲ ਇੰਨੀ ਕੀ ਆ।
ਕਿੰਨੇ ਕੁ ਪੈਸੇ ਲੱਗੇ ਨੇ ਜੀ?
ਪੰਤਾਲੀ ਲੱਖ ਦੇ ਗੇੜ ਲੱਗ ਗਿਆ ਇਹਨਾਂ 'ਚ।
ਅੱਛਾ, ਕਿਹੜੀ ਕਿਹੜੀ ਚੀਜ਼ ਤੇ ਕਰਜ਼ਾ ਰੱਖਿਆ, ਕਿੰਨਾ ਕੁ ਗਹਿਣੇ, ਕੀ ਕਿਹੜੀ ਚੀਜ਼?
ਕਰਜ਼ਾ ਤਾਂ ਸਾਰੀ ਜ਼ਮੀਨ ਹੀ ਗਹਿਣੇ ਹੋ ਗਈ।
ਅੱਛਾ ਜੀ।
ਜ਼ਮੀਨ ਕਿਹੜੀ ਹੈ? ਥੋੜ੍ਹੀ ਥੋੜ੍ਹੀ ਤਾਂ ਜ਼ਮੀਨ ਹੈ, ਚਾਰ ਲੱਖ ਰੁਪਈਆ ਦਿੰਦਾ ਅਗਲਾ, ਚਾਰ ਪੰਜ ਲੱਖ ਮਸਾਂ। ਜ਼ਮੀਨ ਤਾਂ ਦੋ ਤਿੰਨ ਭਾਈਆਂ ਦੀ ਕਰਤੀ ਗਹਿਣੇ।
ਅੱਛਾ ਜੀ।
ਇਹ ਪੈਸੇ ਨਾਲ ਸਾਰੇ ਸਾਨੂੰ ਦੇਣੇ ਪਏ ਨਾਲ, ਜਿਹਦੇ ਜ਼ਰੀਏ ਮਦਦ ਦੇ ਕਾਰਨ ਹੀ ਫਿਰ ਇਹ ਭੇਜਿਆ ਵੀ ਚੱਲ ਇਹ ਚਲਿਆ ਜਾਊਗਾ, ਆਪਦਾ ਪੈਰੀਂ ਹੋ ਜਾਣਗੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਪਰ ਉਹ ਬੰਦੇ ਨੇ ਬਹੁਤ ਜ਼ਿਆਦਾ ਵੱਡੀ ਠੱਗੀ ਕੀਤੀ। ਹੁਣ ਵੀ ਕਹੀ ਜਾਂਦੇ ਸਾਨੂੰ ਮਹੀਨੇ ਦਾ ਟਾਈਮ ਦੇ ਦਿਓ, ਵੀਹਾਂ ਦਿਨਾਂ ਦਾ ਟਾਈਮ ਦੇ ਦਿਓ, ਵੀ ਸਾਡਾ ਕਿਤੇ ਉੱਧਰੋਂ ਹੋ ਜਾਵੇ ਤਲਾਕ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਸ ਗੱਲ ਇੰਨੀ ਕਿ ਹੁਣ ਜਾ ਕੇ ਆਏ ਸੀ,
ਪਹਿਲਾਂ ਵੀ ਮਤਲਬ ਪਹਿਲਾਂ ਵੀ ਕੋਈ ਤਲਾਕ ਹੋਇਆ ਸੀ ਕੁੜੀ ਦਾ ਏਦਾਂ ਹੀ ਫਰੋਡ?
ਪਹਿਲਾਂ ਹੋਇਆ ਹੈ ਉਹ ਤਾਂ ਤਲਾਕ ਹੋਣ ਦੇ ਕਾਰਨ ਹੀ ਪੈਸੇ ਲੈ ਕੇ ਕਰਕੇ ਹੋਇਆ ਨਾ ਕੰਮ ਸਾਡੇ ਨਾਲ ਵੀ।
ਹੂੰ।
ਇਹ ਇਹਨਾਂ
ਅੱਛਾ
ਅੱਛਾ ਜੀ।
ਨੇ ਇੰਨਾ ਗਿਆਨ ਨਹੀਂ ਸੀ ਵੀ ਇਹ ਗੱਲ ਇੱਕਣ ਹੋ ਜਾਂਦੀ ਹੁੰਦੀ ਆ।
ਅੱਛਾ, ਪਹਿਲਾਂ ਵੀ ਪੈਸੇ ਏਦਾਂ ਹੀ ਫਰੋਡ ਕੀਤਾ ਸੀ।
ਅੱਛਾ।
ਹਾਂ, ਪਹਿਲੇ ਪੈਸਿਆਂ ਦਾ ਫਰੋਡ ਕੀਤਾ, ਫਿਰ ਸਾਤੋਂ ਜਿੰਨੇ ਲੈ ਕੇ ਨਹੀਂ ਕੋਈ ਵਿਆਹ ਵਾਲੇ ਦਿਨ ਕਾਹਨੂੰ ਪੈਸੇ ਮੰਗਦਾ ਹੁੰਦਾ, ਉੱਥੇ ਜਾਣ ਸਾਰ ਕਹਿੰਦੇ ਪਹਿਲਾਂ ਪੈਸੇ ਲੈ ਲਓ ਇਹਨਾਂ ਤੋਂ।
ਲੱਗ
ਹੂੰ।
ਅੱਛਾ ਜੀ, ਲੱਗਦਾ ਵਿਆਹ ਵੀ ਕੁੜੀ ਵੀ ਗਈ ਤੇ ਪੈਸੇ ਵੀ ਗਏ।
ਹਾਂ, ਦੋਨੇ ਕੁਛ ਹੀ ਗਏ।
ਮੁੰਡਾ ਹੁਣ ਕੰਮ ਕਾਰ ਕਰਦਾ ਉੱਥੇ, ਕੋਈ ਪੈਸੇ ਪੂਸੇ ਭੇਜਦਾ ਉੱਥੋਂ?
ਅੱਛਾ ਜੀ।
ਨਹੀਂ, ਕੁਛ ਨਹੀਂ, ਕੰਮ ਕੁੰਮ ਕੀ ਕਰਦਾ, ਇੱਕ ਟਾਈਮ ਪੂਰਾ ਕਰਦਾ ਉਹ ਜੇ ਕਰਦਾ ਉਹਨੂੰ ਸਾਨੂੰ ਤਾਂ ਪਤਾ ਨਹੀਂ, ਅੱਖਾਂ ਤੋਂ ਪਰੇ ਆ ਮੰਨ ਲਾ ਤੂੰ।
ਹੂੰ।
ਹਾਂਜੀ।
ਉਹ ਤਾਂ ਟਾਈਮ ਪੂਰਾ ਹੀ, ਉਹ ਕੰਮ ਕਿਹੜਾ ਮਿਲਦਾ, ਦਿਹਾੜੀਆਂ ਨੇ ਉੱਥੇ ਤਾਂ।
ਹਾਂਜੀ। ਹਾਂਜੀ।
ਹੂੰ। ਕੋਈ ਪੈਸੇ ਪੂਸੇ ਭੇਜਦਾ ਉਹ ਕਿ ਨਹੀਂ ਭੇਜਦਾ ਜੀ ਕੋਈ?
ਜੇ ਕਿਸੇ ਨੇ ਨਾ ਨਾ ਪੈਸੇ ਵਾਲਾ ਤਾਂ ਇਹ ਸਵਾਲ ਹੀ ਨਹੀਂ, ਸਾਨੂੰ ਤਾਂ ਊਂ ਜਾਨ ਦਾ ਫਿਕਰ ਆ ਉਹਦਾ
ਹੂੰ। ਹੂੰ। ਹੂੰ।
ਅੱਛਾ ਜੀ।
ਵੀ ਉਹਨੂੰ ਸਾਂਭੂ ਕੌਣ, ਕਿਵੇਂ ਕਰੂਗਾ ਉਹ।
ਹੂੰ।
ਅੱਛਾ ਜੀ।
ਗੱਲ ਇੰਨੀ ਹੈ ਬਸ ਇਹਦੇ ਵਿੱਚ।
ਕਿੰਨਾ ਕੁ ਪੜ੍ਹਿਆ ਲਿਖਿਆ ਸੀ ਮੁੰਡਾ ਤੁਹਾਡਾ? ਪੜ੍ਹਿਆ ਲਿਖਿਆ ਸੀ?
ਬਾਰਾਂ ਪੜ੍ਹੇ ਸੀ।
ਬਾਰਾਂ ਪੜ੍ਹਿਆ ਸੀ। ਹੂੰ। ਤੇ ਕੁੜੀ ਨੂੰ ਫਿਰ ਕੁੜੀ ਮਤਲਬ ਪਹਿਲਾਂ ਵਿਆਹ ਤੋਂ ਪਹਿਲਾਂ ਉਹਦੇ ਨਾਲ ਮਤਲਬ ਗੱਲਬਾਤ ਹੋ ਕੇ ਫਿਰ ਉਹ ਉਹਨੂੰ ਲੈ ਕੇ ਗਈ ਸੀ, ਸਪਾਂਸਰ ਕੀਤਾ ਸੀ, ਕਿੱਦਾਂ ਹੋਇਆ ਸੀ ਜਾਂ ਇੱਥੇ ਵਿਆਹ ਹੋਇਆ ਸੀ?
ਇੱਥੇ ਵਿਆਹ ਹੋਇਆ ਪੂਰਾ, ਮੰਗਣਾ ਕੀਤਾ, ਸਾਰਾ ਕੁਝ ਕੀਤਾ, ਓਕੇ ਕੀਤਾ ਸਾਰਾ ਕੁਝ।
ਹੂੰ। ਹੂੰ।
ਇਹ ਤਾਂ ਨਹੀਂ ਸੀ ਕੋਈ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਇਹ ਗੱਲ ਹੋਊਗਾ।
ਹੂੰ। ਹੂੰ।
ਅੱਛਾ ਜੀ।
ਹੂੰ।
ਪਹਿਲਾਂ ਜਮਾਂ ਨਹੀਂ ਸੀ ਪਤਾ ਵੀ ਇਹ ਗੱਲ ਹੋ ਜੂਗੀ।
ਕੁੜੀ ਇੱਥੇ ਰਹੀ ਆ ਤੁਹਾਡੇ ਘਰੇ ਇੱਥੇ ਥੋੜਾ?
ਵੀਹ ਕੁ ਦਿਨ ਮਸਾਂ ਰਹੀ ਹੈ ਇੱਥੇ, ਬਾਹਲਾ ਨਹੀਂ ਰਹੀ ਹੈਗੀ। ਜਦੋਂ ਹੀ ਮੋੜਨ ਦਾ ਚਲਿਆ ਗਿਆ।
ਹੂੰ। ਮੁੰਡੇ ਨੂੰ ਕਿੰਨੇ ਚਿਰ ਬਾਅਦ ਬੁਲਾਇਆ ਉਹਨੇ ਉੱਥੇ ਮੁੰਡੇ ਨੂੰ?
ਚਾਰ ਮਹੀਨੇ ਬਾਅਦ ਹੀ ਬੁਲਾਇਆ।
ਚਾਰ ਮਹੀਨੇ ਬਾਅਦ ਬੁਲਾਇਆ।
ਹੂੰ।
ਹੂੰ। ਤੇ ਉੱਥੇ ਜਾ ਕੇ ਯਾਨੀ ਛੱਡਤਾ ਉਹਨੂੰ ਫਿਰ।
ਉੱਥੇ ਜਾ ਕੇ ਤਾਂ ਤਾਰਿਆ ਹੀ ਨਹੀਂ ਉਹਨੇ, ਉਹਨੇ ਨਹੀਂ ਤਾਰਿਆ ਹੈਗਾ।
ਹੂੰ। ਹੂੰ।
ਦੋ ਚਾਰ ਦਿਨ ਦਸ ਦਿਨ ਰੱਖਿਆ ਹੋਊਗਾ, ਉਦੋਂ ਬਾਅਦ ਆਪ ਹੀ ਪਰੇ ਹੋ ਗਈ ਉਹ ਤੋਂ।
ਹੂੰ। ਹੂੰ।
ਬਸ ਇਹ ਬਿਮਾਰੀ ਕਰਤੀ ਉਹਨੇ।
ਹਾਂਜੀ।
ਹੈਂ ਗੁਰਚਰਨ ਮੇਰਾ
ਗੁਰਚਰਨ ਸਿੰਘ ਗਏ।
ਚਰਨ ਸਿੰਘ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਸਰ?
ਢੈਪੀ ਦੇ ਜੀ।
ਅੱਛਾ, ਕੀ ਗੱਲਬਾਤ ਹੋਈ ਸਰ ਤੁਹਾਡੇ ਨਾਲ? ਕਹਿੰਦੇ ਕੋਈ ਫਰਾਡ ਹੋਇਆ।
ਗੱਲਬਾਤ ਜੀ ਪੈਸਿਆਂ ਦੀ ਹੋਈ ਸੀ ਸਾਡੇ ਨਾਲ, ਵਿਆਹ ਪੱਕਾ ਕਰਿਆ।
ਅੱਛਾ ਜੀ।
ਪੱਕਾ ਵਿਆਹ ਕਰਕੇ ਫਿਰ ਉਹ ਕੁੜੀ ਚਲੀ ਗਈ
ਠੀਕ ਹੈ ਜੀ, ਕਿਹੜੇ ਕ- ਦੇਸ਼ ਗਈ?
ਕੈਨੇਡਾ ਜੀ।
ਅੱਛਾ ਜੀ, ਫਿਰ?
ਫਿਰ ਉਹ ਉੱਥੋਂ ਚਲੀ ਗਈ, ਫਿਰ ਮੁੰਡਾ ਸੱਦ ਲਿਆ ਚੌਂ ਮਹੀਨਿਆਂ ਬਾਅਦ।
ਅੱਛਾ ਜੀ।
ਚੌਂ ਮਹੀਨੇ ਸੱਦ ਕੇ ਉੱਥੇ ਵੀਹ ਕੁ ਦਿਨ ਉਹਨੂੰ ਰੱਖਿਆ ਨਾਲ।
ਅੱਛਾ ਜੀ।
ਫਿਰ ਉਹਨੂੰ ਪਤਾ ਨਹੀਂ ਕਿੱਧਰ ਚਲੀ ਗਈ ਕਿੱਧਰ ਨਹੀਂ।
ਅੱਛਾ ਜੀ।
ਫਿਰ ਉੱਥੋਂ ਜਾ ਕੇ ਫਿਰ ਮੁੰਡੇ ਨੇ ਫੋਨ ਫਾਨ ਕਰਿਆ, ਉਹਨੇ ਫੋਨ ਚੱਕਿਆ ਨਾ।
ਅੱਛਾ ਜੀ।
ਫਿਰ ਚੱਕਿਆ ਨਾ, ਫਿਰ ਅਸੀਂ ਕਰਿਆ, ਸਾਡਾ ਨਾ ਚੱਕਿਆ ਫੋਨ।
ਅੱਛਾ ਜੀ।
ਸਾਡਾ ਨਾ ਫੋਨ ਚੱਕਿਆ, ਫਿਰ ਅਸੀਂ ਉਹਨਾਂ ਨੂੰ ਆਖਿਆ।
ਹਾਂਜੀ।
ਫਿਰ ਉਹ ਦੋ ਵਾਰੀ ਅਸੀਂ ਟਾਹਲੀ ਸਾਹਿਬ ਇਕੱਠ ਕਰਿਆ।
ਅੱਛਾ ਜੀ।
ਆ ਗੁਰਦੁਆਰਾ ਇੱਥੇ।
ਹਾਂਜੀ ਹਾਂਜੀ।
ਇੱਥੇ ਗੁਰਦੁਆਰੇ ਇਕੱਠ ਕਰਕੇ ਕਹਿੰਦੇ ਤੋਰਾਂਗੇ ਜੀ।
ਅੱਛਾ ਜੀ।
ਅਸੀਂ ਲਾਰੇ ਲਾਈ ਕਹੇ, ਉਧਰ ਤਲਾਕ ਦਾ ਕੇਸ ਲਾਤਾ ਉਹਨੇ।
ਅੱਛਾ ਜੀ, ਕਿੰਨੇ ਪੈਸੇ ਲਾਏ ਸੀ?
ਉਹਨੇ ਕੁੜ ਹੈਂ
ਕਿੰਨੇ ਪੈਸੇ ਲਾਏ ਸੀ?
ਪੰਤਾਲੀ ਲੱਖ।
ਆਲੀ ਦਾ ਲੱਖ ਲਾਇਆ ਜੀ।
ਤੁਸੀਂ ਲਾਏ ਸਾਰੇ ਪੈਸੇ ਜੀ?
ਹਾਂ ਜੀ।
ਤੇ ਕਰਜ਼ਾ ਕੁਰਜ਼ਾ ਚੱਕਿਆ ਸੀ ਤੁਸੀਂ?
ਕਰਜ਼ਾ ਚੱਕਿਆ, ਲੋਨ।
ਅੱਛਾ ਜੀ।
ਲੋਨ ਚੱਕਿਆ ਸੀਗਾ, ਜ਼ਮੀਨ ਤੇ ਚੱਕਰ ਤੇ ਚੱਕਿਆ?
ਹਾਂ ਜੀ, ਹਾਂ। ਹਾਂ, ਦੋ ਭਾਈਆਂ ਨੇ ਅਸੀਂ ਲੋਨ ਚੱਕਿਆ।
ਹੂੰ।
ਅੱਛਾ ਜੀ।
ਤੇ ਕਦੋਂ ਕੁ ਵਿਆਹ ਹੋਇਆ ਸੀ, ਕਦੋਂ ਦੀ ਮਤਲਬ ਕਦੋਂ ਮੰਗਣਾ ਜਿਹੜੀ ਗੱਲਬਾਤ ਕਦੋਂ, ਰੋਕਾ ਵਗੈਰਾ ਕਦੋਂ ਹੋਇਆ ਸੀ?
ਮੰਗਣਾ ਪਹਿਲਾਂ ਹੋਇਆ ਸੀ ਮਹੀਨਾ ਬਾਈ 'ਚ।
ਹੂੰ।
ਅੱਛਾ ਜੀ।
ਦੋ ਹਜ਼ਾਰ ਬਾਈ 'ਚ। ਹੂੰ। ਤੇ ਕੁੜੀ ਕਦੋਂ ਗਈ ਕੈਨੇਡਾ, ਕਦੋਂ ਗਈ ਸੀ ਉਹ?
ਕੁੜੀ ਪਹਿਲਾਂ ਹੀ ਗਈ ਹੋਈ ਸੀ।
ਪਹਿਲੇ ਹੀ ਗਈ
ਉਧਰ ਆਈ ਸੀ
ਹਾਂ, ਤਿੰਨ ਮਹੀਨੇ ਹੋ ਗਏ ਜੀ ਗਈ ਨੂੰ ਜੀ।
ਸੀ, ਉੱਥੇ ਹੀ ਆਈ ਸੀ। ਹੂੰ। ਉਹ ਪੱਕੀ ਹੈ ਉੱਥੇ, ਪੱਕੀ ਸੀ?
ਅੱਛਾ ਜੀ।
ਨਹੀਂ, ਕੱਚੀ ਹੋਈ ਹਾਲੇ।
ਅੱਛਾ ਜੀ।
ਉਹ ਵੀ ਕੱਚੀ ਹੈ।
ਹਾਂ ਜੀ।
ਹੂੰ। ਤੇ ਮੁੰਡਾ ਫਿਰ ਕਦੋਂ ਗਿਆ ਤੁਹਾਡਾ?
ਮੁੰਡਾ ਵਿਆਹ ਤੋਂ ਬਾਅਦ ਚਾਰ ਮਹੀਨੇ ਬਾਅਦ ਗਿਆ।
ਹੂੰ।
ਅੱਛਾ ਜੀ।
ਚਾਰ।
ਤੇ ਉਹ ਤੇ ਮੁੰਡੇ ਤੇ ਵੀ ਪੈਸੇ ਲੱਗੇ?
ਚੌਵੀ ਚ ਗਿਆ ਉਹ।
ਹਾਂ, ਮੁੰਡੇ ਤੇ ਵੀ ਅਸੀਂ ਲਾਏ ਪੈਸੇ ਜੀ।
ਹੂੰ।
ਉਹ ਉਹਦਾ ਵੀ ਸਾਰਾ ਕਿਰਾਇਆ ਆਉਣ ਜਾਣ ਦਾ ਅਸੀਂ ਲਾਇਆ, ਵਿਆਹ ਦਾ ਪੂਰਾ ਲਾਇਆ ਜੀ।
ਹੂੰ। ਕਿੱਥੇ ਦੇ ਅ, ਜਿਹੜੇ ਸਹੁਰੇ ਆ, ਕਿਹੜਾ ਪਿੰਡ ਆ ਕੁੜੀ ਦਾ, ਕਿਹੜਾ ਪਿੰਡ ਹੈ ਜੀ?
ਖੋਖਰ ਆ ਪਿੰਡ ਜੀ।
ਅੱਛਾ ਜੀ। ਅੱਛਾ, ਨਹੀਂ ਪਹਿਲਾਂ ਫੋਨ ਫੋਨ ਚੱਕਦੀ ਹੁੰਦੀ ਸੀ, ਪਹਿਲਾਂ ਗੱਲਬਾਤ ਹੁੰਦੀ ਸੀ?
ਗੁਰਦਾਸ।
ਪਹਿਲਾਂ ਤਾਂ ਜੀ ਐਨ ਦੋ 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 ਟਾਈਮ ਕਰਦੀ ਜੀ।
ਹੂੰ।
ਅੱਛਾ ਜੀ।
ਜਾਂ ਮੁੰਡਾ ਚਲਿਆ ਗਿਆ ਵੀ ਹੁਣ ਚਲਿਆ ਗਿਆ, ਇਹਨਾਂ ਨੂੰ ਕੋਈ ਹੋਰ ਮਿਲ ਗਿਆ, ਉਹ ਜ਼ਿਆਦਾ ਪੈਸਿਆਂ ਵਾਲਾ।
ਹੂੰ।
ਅੱਛਾ ਜੀ।
ਉਹ ਜ਼ਿਆਦਾ ਪੈਸਿਆਂ ਵਾਲਾ ਫਿਰ ਲੱਭ ਲਿਆ ਉਹਨਾਂ ਨੇ।
ਹੂੰ।
ਅੱਛਾ ਜੀ।
ਹਾਂ।
ਫਿਰ ਤੁਸੀਂ ਕੋਈ ਪਰਚਾ ਪੁਰਚਾ ਵੀ ਦਰਜ ਕਰਾਇਆ?
ਹੁਣ ਪਰਚਾ ਕਟਾਇਆ ਜੀ।
ਅੱਛਾ।
ਕਿੱਥੇ ਕਟਾਇਆ ਜੀ ਪਰਚਾ?
ਇਲਜ਼ਾਮ ਹੈ ਜੀ।
ਹਾਂਜੀ,
ਜਗਰਾਉਂ।
ਹਾਂ
ਜਗਰਾਉਂ ਐਸ ਐਸ ਪੀ ਸਾਹਿਬ ਦੇ।
ਜਗਰਾਉਂ ਕਰਾਇਆ।
ਹਾਂ ਜੀ।
ਅੱਛਾ, ਕੀ ਮੰਗ ਕਰਦੇ ਹੋ?
ਅੱਛਾ, ਮੰਗ ਕਰਦੇ ਆ ਜੀ ਕੁੜੀ ਨੂੰ ਤੋਰ ਦੇਣਾ, ਕੁੜੀ ਨੂੰ ਤੋਰਦੇ ਨਹੀਂ, ਉਹਨਾਂ ਤੋਰਨੀ ਨਹੀਂ, ਗਾਹਾਂ ਗੱਲ ਹੋਊਗੀ।
ਅੱਛਾ ਜੀ।
ਅਸੀਂ ਕਹਿੰਦੇ ਹਾਂ ਬਈ ਸਾਡੇ ਪੈਸੇ ਮੋੜ ਦਿਓ।
ਅੱਛਾ ਜੀ।
ਪੈਸੇ ਉਹ ਕਹਿੰਦੇ ਪੈਸੇ ਮੋੜਨੇ ਨਹੀਂ।
ਅੱਛਾ ਜੀ।
ਹਾਂ, ਕਹਿੰਦੇ ਸਾਡਾ ਤਲਾਕ ਹੋ ਜਾਣਾ ਜੀ।
ਅੱਛਾ ਜੀ।
ਤਲਾਕ ਹੋਣਾ, ਫੇਰ ਕਹਿੰਦੇ ਇਕੱਠ ਕਰ ਲਿਓ, ਅਸੀਂ ਸੱਦ ਲਏ ਇੱਥੇ ਟਾਹਲੀ ਸਾਹਿਬ।
ਅੱਛਾ ਜੀ। ਹਾਂਜੀ।
ਇਹ ਕੇਰਾ ਉੱਥੇ ਡੀ ਐਚ ਪੀ ਦੇ ਸੱਦੇ, ਦੋ ਵਾਰੀ ਇੱਥੇ ਆਏ ਟਾਹਲੀ ਸਾਹਿਬ।
ਅੱਛਾ ਜੀ।
ਕੋਈ ਗੱਲ ਨਹੀਂ ਕਰੀ ਉਹਨਾਂ ਨੇ, ਬਸ ਤੋਰ ਦਾਂਗੇ ਤੋਰ, ਐਂ ਲਾਰੇ ਲਾਈ ਜਾਂਦੇ ਆ।
ਕੋਈ ਪਹਿਲਾਂ ਵੀ ਇਹੋ ਜਿਹੀ ਕੋਈ ਗੱਲਬਾਤ?
ਨਾ, ਗੱਲਬਾਤ ਕੋਈ ਨਹੀਂ।
ਅੱਛਾ ਜੀ।
ਉਹਨਾਂ ਦੇ ਸਹੁਰਿਆਂ ਦਾ ਹੀ ਫੋਨ ਆਉਂਦਾ ਏ, ਉਹ ਇੱਥੇ ਦੀ ਆਉਂਦੇ ਸੀ।
ਅੱਛਾ ਜੀ। ਹੁਣ ਆਉਂਦੇ ਨੇ?
ਹੁਣ ਕਿੱਥੇ ਜੀ,
ਹਾਂ।
ਉਹ ਤਾਂ ਮੁੱਕ ਗਿਆ ਕੰਮ।
ਹੁਣ ਮੁੱਕ ਹੀ ਗਿਆ ਕੰਮ।
ਹੂੰ।
ਅੱਛਾ ਜੀ।
ਮੁੰਡੇ ਨਾਲ ਗੱਲਬਾਤ ਹੁੰਦੀ ਹੈ ਤੁਹਾਡੀ?
ਹਾਂ, ਮੁੰਡੇ ਨਾਲ ਹੁੰਦੇ ਆ।
ਉਹ ਹੁਣ ਉੱਥੇ ਇਕੱਲਾ ਹੀ ਹੈ?
ਹਾਂ, ਮੁੰਡਾ ਇਕੱਲਾ ਹੀ ਹੈ ਜੀ।
ਹੂੰ। ਤੇ ਕੀ ਕਹਿੰਦਾ ਉਹ ਵੀ ਉਹ ਕੁੜੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਕੋਈ ਗੱਲਬਾਤ?
ਕੀਤੀ, ਉਹ ਫੋਨ ਹੀ ਬਲੌਕ ਕਰਤਾ ਜੀ।
ਫੋਨ ਬਲੌਕ।
ਲੱਗਦਾ ਕਿ ਵੱਡਾ ਧੋਖਾ ਹੋ ਗਿਆ ਜਦੋਂ ਤੁਸੀਂ।
ਹੂੰ।
ਹਾਂ ਜੀ, ਧੋਖਾ ਤਾਂ ਪੂਰਾ ਹੀ ਹੋ ਗਿਆ, ਹੁਣ ਮੇਰਾ ਕਜਈ ਹੋ ਗਿਆ।
ਹੂੰ।
ਮੇਰਾ ਹੱਥੋਂ ਦੇ ਗਹਿਣੇ ਆ, ਕਿਹੜਾ ਇਹਨਾਂ ਨੇ ਦਿੱਤਾ ਭਾਈਆਂ ਨੂੰ ਪੈਸੇ ਲਏ, ਬਾਕੀ ਇਹਨੇ ਦਿੱਤੇ ਆ ਵਿਚਾਰੇ ਨੇ ਪੈਸੇ ਲ- ਚੱਕ ਕੇ।
ਹੂੰ।
ਪੈਲੀ ਥੋੜ੍ਹੀ ਆ ਜੀ, ਢਾਈ ਢਾਈ ਕਿੱਲੇ ਪੈਲੀ ਦੇ, ਉਹ 'ਚ ਖੇਤੀ ਖੂਤੀ ਕਰਦੇ ਕਰਕੇ ਚੱਲ ਕੰਮ ਚੱਲ ਗਿਆ।
ਹੂੰ। ਹੂੰ। ਹੂੰ।
ਇਕੱਲਾ ਹੀ ਮੁੰਡਾ ਸੀਗਾ ਜੀ?
ਨਹੀਂ, ਦੋ ਭਾਈ ਆ, ਇੱਕ ਫੈਕਟਰੀ 'ਚ ਲੱਗਿਆ ਛੇਲੇ।
ਸਰ, ਇੱਕ ਕੋਈ ਠੱਗੀ ਦਾ ਮਾਮਲਾ ਸਾਹਮਣੇ ਆਇਆ, ਕੌਣ ਲੋਕ ਨੇ, ਕਿਸ ਤਰ੍ਹਾਂ ਦੀ ਜਿਹੜੀ ਠੱਗੀ ਮਾਰੀ ਗਈ ਹੈ ਤੇ ਕੀ ਮੁਕੱਦਮਾ ਦਰਜ ਕਰ ਲਿਆ ਗਿਆ ਜੀ?
ਇਹ ਗੁਰਚਰਨ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਢਹਿ ਪਈ ਦੇ ਹੈਗੇ ਨੇ ਜੀ। ਇਹਨਾਂ ਨੇ ਆਪਣੇ ਲੜਕੇ ਤਜਿੰਦਰ ਸਿੰਘ ਨੂੰ ਵਿਦੇਸ਼ ਭੇਜਣ ਵਾਸਤੇ ਭੇਜਣਾ ਸੀਗਾ, ਜਿਹਦੇ ਲਈ ਇਹਨਾਂ ਨੇ ਇੱਕ ਦਾਨ ਕੌਰ ਆ, ਡਾਕਟਰ ਆਫ ਹੈਗੀ ਦਿਲਬਾਗ ਸਿੰਘ ਦੀ, ਖੋਖਰ ਪਿੰਡ ਹੈਗਾ ਜੀ ਇਹ, ਇਹਦੇ ਨਾਲ ਇਹਨਾਂ ਨੇ ਗੱਲ ਕਰੀ ਸੀ ਕੈਨੇਡਾ ਜਾਣ ਵਾਸਤੇ ਅਤੇ ਕੈਨੇਡਾ ਇਹ ਪੰਤਾਲੀ ਲੱਖ ਰੁਪਏ ਲਏ ਸੀ ਇਹਨਾਂ ਨੇ। ਪੱਕਾ ਇਹਨਾਂ ਦਾ ਵਿਆਹ ਹੋਇਆ ਸੀ। ਵਿਆਹ ਹੋਣ ਤੋਂ ਬਾਅਦ ਜਦੋਂ ਇਹ ਕੁੜੀ ਦਾ ਇਹ ਮ- ਮਤਲਬ ਇੱਕ ਮਹੀਨੇ ਬਾਅਦ ਵਿਆਹ ਤੋਂ ਬਾਅਦ ਚਲੀ ਗਈ ਸੀ ਕੈਨੇਡਾ, ਅਤੇ ਮੁੰਡਾ ਜਿਹੜਾ ਸੀਗਾ ਜੀ ਗੁਰਚਰਨ ਸਿੰਘ ਦਾ ਲੜਕਾ ਤਜਿੰਦਰ ਸਿੰਘ, ਉਹਨੂੰ ਇਹਨੇ ਕੁੜੀ ਨੇ ਬੁਲਾ ਲਿਆ ਸੀ। ਉੱਥੇ ਡੇਢ ਦੋ ਮਹੀਨੇ ਰਹਿਣ ਤੋਂ ਬਾਅਦ ਜਾਂ ਉਹ ਕੁੜੀ ਦੇ ਅਤੇ ਇਹਦੀ ਕੋਈ ਆਪਸ ਵਿੱਚ ਅਣਬਣ ਹੋ ਗਈ ਉੱਥੇ, ਅਤੇ ਕੁੜੀ ਨੇ ਮਤਲਬ ਉਹਨਾਂ ਨੇ ਡਾਈਵੋਰਸ ਦਾ ਕੇਸ ਲਾ ਤਾ ਉੱਧਰ ਕੈਨੇਡਾ ਵਿੱਚ।
ਅ, ਸਰ, ਮਾਮਲਾ ਦਰਜ ਕਰ ਲਿਆ ਗਿਆ ਜੀ?
ਮੁਕੱਦਮਾ ਅਸੀਂ ਇਹਦੇ ਖਿਲਾਫ ਦਰਜ ਕਰ ਲਿਆ। ਇਹ ਡੀ ਐਸ ਪੀ ਸਾਹਿਬ ਸੀ ਏ ਡਬਲਯੂ ਸਾਹਿਬ ਦੀ ਇਨਕੁਆਰੀ ਹੋਈ। ਇਨਕੁਆਰੀ ਕਰਨ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ। ਅਗਲੀ ਕਾਰਵਾਈ ਅਸੀਂ ਮੁਕੰਮਲ ਕਰਕੇ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਅਮਲ 'ਚ ਲਿਆ ਰਹੇ ਹਾਂ ਜੀ।
ਸਰ, ਕਿਹੜੀਆਂ ਧਾਰਾਵਾਂ ਤਹਿਤ ਜਿਹੜਾ ਮੁਕੱਦਮਾ ਦਰਜ?
ਇਹ ਮੁਕੱਦਮਾ ਸਾਰਾ ਮੁਕੱਦਮਾ ਨੰਬਰ ਨੌ ਆ ਜੀ, ਮਿਤੀ ਗਿਆਰਾਂ ਦੋ ਪੱਚੀ, ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ, ਇੱਕ ਸੌ ਵੀਹ ਵੀ ਆਈ ਪੀ ਸੀ, ਥਾਣਾ ਜੋਧਾਂ ਜੀ।